ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਮੀਂਹ ਪੈਣ ਤੋਂ ਬਾਅਦ ਕੋਈ ਵੀ ਕੰਮ ਗੁੰਮ ਨਹੀਂ ਚੱਲਦਾ, ਸਾਰੇ ਕੰਮ ਬੰਦ। ਪਾਣੀ ਪੂਣੀ ਦਾ ਹੋਰ ਨਾ ਸਪਰੇਅ ਕਰ ਸਕਦੇ ਹਾਂ, ਬੇਲ ਵੱਢਣ ਵਾਲੀ ਹੋਈ ਹੋਈ ਆ, ਨਾ ਬੇਲ ਵੱਢ ਸਕਦੇ ਹਾਂ ਕਿਉਂਕਿ ਖੇਤ ਹੋਏ ਆ ਗਿੱਲੇ। ਤੇ ਹੁਣ ਉਹ ਚੱਕਰ ਕਰਕੇ ਪਿਆਜ਼ ਲਾਉਣ ਦਾ ਕੰਮ ਚੱਲ ਰਿਹਾ ਕਿ ਪਿਆਜ਼ ਲੱਗ ਰਿਹਾ। ਪਨੀਰੀ ਆਪਣੇ ਕੋਲੇ ਘਰ ਦੀ ਬਹੁਤ ਸੋਹਣੀ ਪਨੀਰੀ ਸੀ ਤੇ ਪਿਆਜ਼ ਲਾਈ ਜਾਂਦੇ ਆ। ਤੇ ਕੱਲ੍ਹ ਨੂੰ ਆਪਾਂ ਆਪਣੇ ਫਾਰਮ ਤੇ ਪਾਠ ਆਰੰਭ ਕਰਾਉਣਾ। ਤੇ ਆਹ ਦੇਖ ਲਓ, ਸਾਰੇ ਬੰਦੇ ਪਿਆਜ਼ ਲਾਉਣ ਲੱਗੇ ਹੋਏ ਆ। ਹੈਲੋ, ਦੇਖੋ ਆਪਣਾ ਡੌਗੀ ਕੱਦ ਸੋਹਣਾ ਕਰ ਗਿਆ, ਗ੍ਰੇਡਨ ਬਹੁਤ ਚਾਮਲਦਾ ਹੈ। ਇਹਨੂੰ ਟੇਕ ਨਹੀਂ ਆਉਂਦੀ ਆ ਗੋਲਡਨ ਆ ਰਟੀ ਇਹਨੂੰ ਰਿਟਰੀਵਰ ਨੂੰ, ਬਸ ਪਤਾ ਨਹੀਂ ਇਹਦਾ ਕੀ ਇਹਦੇ ਤਾਂ ਦਿਮਾਗ 'ਚ ਚੱਲਦਾ ਵਾ, ਬਸ ਇਹ ਨਾ ਟਿਕ ਗਿਆ, ਬਸ ਇਹ ਨਹੀਂ ਟਿਕਦਾ, ਬਸ ਇਹਨੂੰ ਖੋਲ ਦੋ, ਬਸ ਇਹਨੇ ਹੁਣੀ ਭੱਜ ਲੈਣਾ ਉਧਰ ਨੂੰ, ਪਤਾ ਨਹੀਂ ਕਿੱਥੇ ਤੱਕ ਗੇੜਾ ਦੇ ਆਹ ਕੁਛ ਕਰਦਾ। ਆਹ ਦੇਖ ਲਓ ਕਿਵੇਂ ਰੌਲਾ ਪਾਉਂਦੇ ਫਿਰਦੇ ਆ। ਆਹ ਮੁਰਗਾ ਆਪਣਾ ਬਹੁਤ ਵੱਡਾ ਹੋ ਗਿਆ। ਆ ਆ ਆ ਆ ਆ ਆ ਵਿਹੜਾ ਭਰਿਆ ਰਹਿੰਦਾ ਇੰਨੇ ਕੁ ਨਾਲ। ਉਹ ਤਾਂ ਚੁੱਪ ਹੀ ਨਹੀਂ ਕਰਦੀਆਂ। ਕਬੂਤਰ ਉਹ ਉੱਤੇ ਬੈਠੇ ਆ। ਆਹ ਤਾਂ ਆ ਕੇ ਦੰਦੀ ਵੱਢਦਾ। ਜਿੱਦਣ ਮੈਂ ਆਇਆ ਪਰਸੋਂ, ਆ ਕੇ ਇਹਨੇ ਲੱਤ ਤੇ ਦੰਦੀ ਵੱਢੀ। ਆਹ ਮਗਰਲਾ, ਆਹ ਮੂਹਰਲੀਆਂ ਨਹੀਂ ਕੁਛ ਕਹਿੰਦੀਆਂ, ਆਹ ਮਗਰਲਾ ਪੈ ਜਾਂਦਾ ਮਗਰ। ਪਰ ਇਹਨਾਂ ਦੇ ਵਿੱਚ ਨਾ ਦਿਲ ਲੱਗਦਾ ਯਾਰ, ਬਹੁਤ ਦਿਲ ਲੱਗਦਾ ਇਹਨਾਂ ਨੂੰ ਦੇਖ ਕੇ, ਇਹਨਾਂ ਦੇ ਕੋਲ ਬੈ ਆ ਹੁਣ ਮੇਰੇ ਕੋਲ ਨੂੰ ਆਉਣਾ ਇਹਨੇ, ਮੇਰੀ ਲੱਤ ਫੜਨੀ, ਲੱਤ ਤੇ ਦੰਦੀ ਵੱਢ।
ਇਹਨਾਂ ਨੂੰ ਰੋਟੀ ਪਾਉਣਾ, ਦਾਣੇ ਪਾਉਣਾ, ਵੱਖਰਾ ਹੀ ਸਕੂਨ ਮਿਲਦਾ ਇਹਨਾਂ ਨੂੰ ਯਾਰ। ਇਹਨਾਂ ਦੇ ਕੋਲੇ ਬੈਠਣਾ, ਇਹਨਾਂ ਨੂੰ ਦੇਖੀ ਚੱਲੋ ਬਹਿ ਕੇ ਬਸ। ਇਹ ਵੀ ਨਾ ਜਿਵੇਂ ਉਹ ਸਮੁੰਦਰ ਦੇ ਕਿਨਾਰੇ ਨਹੀਂ ਸੀਗਾ ਵੀ ਬੈਠੇ ਰਹੋ ਹਨਾ, ਉਵੇਂ ਤੁਸੀਂ ਇਹਨਾਂ ਨੂੰ ਦਾਣਾ ਪਾ ਦਿਓ, ਕੁਛ ਮਰਜ਼ੀ ਪਾਓ, ਇਹਨਾਂ ਨੂੰ ਦੇਖੀ ਚੱਲੋ ਫਿਰਦੇ ਬਸ। ਇੱਧਰ ਆ ਫਿਰਦਾ, ਬਹੁਤ ਵਧੀਆ ਹਾਈਟ ਹੁੰਦੀ ਜਾਂਦੀ ਹੈ ਇਹਦੀ। ਉਰੇ ਓਏ ਓਏ ਆ ਜਾ। ਇਹ ਕਮਰੇ ਦੇ ਵਿੱਚ, ਸ਼ੈੱਡ ਦੇ ਵਿੱਚ ਆਪਾਂ ਪਾਠ ਆਰੰਭ ਦਾ ਕੰਮ ਸ਼ੁਰੂ ਕਰਨ ਲੱਗੇ ਆ। ਤਿਆਰੀ ਕਰਦੇ ਆ, ਉੱਤੇ ਚਾਨਣੀਆਂ ਲਾਉਂਦੇ ਆ, ਰੰਗ ਰੁੰਗ ਕਰਵਾਤਾ, ਅੰਦਰ ਪੇਂਟ ਹੀ ਕਰਵਾਤਾ ਚਿੱਟਾ, ਕਲੀ ਨਹੀਂ ਕਰੀ, ਪੇਂਟ ਕਰਿਆ ਅੰਦਰੋਂ। ਤੇ ਪਹਿਲਾਂ ਪਟੀਨ ਪਟੂਨ ਭਰੀ ਆ ਸਮਾਰ ਕੇ, ਤੇ ਅੱਜ ਹੁਣ ਪਾਠ ਆਰੰਭ ਕਰਾਉਣਾ ਕੱਲ ਨੂੰ ਆਪਾਂ, ਤਾਂ ਹੁਣ ਤਿਆਰੀ ਚੱਲ ਰਹੀ ਆ। ਲਓ ਜੀ, ਪਿਆਜ਼ ਤਾਂ ਲਾਤਾ ਕਾਫੀ ਆਪਾਂ, ਇੱਧਰ ਵੀ ਲੱਗਿਆ ਉੱਧਰ ਵੀ ਲਾਇਆ। ਕੱਲ ਨੂੰ ਆਪਾਂ ਪਾਠ ਆਰੰਭ ਕਰਾਉਣਾ, ਉਹਦੇ ਲਈ ਆਲੂ ਪੱਟ ਕੇ ਲੈ ਕੇ ਆਉਂਦੇ ਆ। ਪੁਖਰਾਜ ਤੇ ਐਲ ਆਰ, ਇਹ ਵੀਰੇ ਦੋਨੇ ਹੀ। ਪੁਖਰਾਜ ਲੱਗਿਆ ਸੀਗਾ ਬਾਰਾਂ ਕੁ ਤਰੀਕ ਦਾ ਤੇ ਐਲ ਆਰ ਲੱਗਿਆ ਆਪਣਾ ਗਿਆਰਾਂ ਅਕਤੂਬਰ ਦਾ, ਗਿਆਰਾਂ ਤੋਂ ਬਾਰਾਂ ਅਕਤੂਬਰ ਦਾ।
जी
ਹਾਂ ਨਹੀਂ, ਲਾਲ ਦਾ ਸਾਈਜ਼ ਤਾਂ ਪੂਰਾ ਵੱਡਾ ਹੋ ਗਿਆ।
लाल तो ठीक है, लाल ये चिट्टा वाला बहुत है बेटा।
ਆ ਚਿੱਟੇ ਦਾ ਵੀ ਵਧੀਆ ਸਾਈਜ਼, ਚਿੱਟੇ ਦੀ ਵੀ ਬੇਲ ਵੱਢਣ ਵਾਲੀ ਹੋ ਚੱਲੀ।
की करिए, लास्ट पानी लागले और पानी होते बड़का लूने लगते।
ਹੂੰ
हम्म गिल्ला ढेरी
गिल्ला दस पंद्रह दिन नहीं सुखते।
ਆ ਲਾਲ, ਲਾਲ ਦਾ ਬਹੁਤ ਵੱਡਾ। ਇਹ ਲਾਲ ਉਹ ਖੱਤੇ ਚੋਂ ਪੱਟਿਆ ਜੀ ਚ ਪਾਣੀ ਆਪਣਾ ਸੁੱਕ ਜਾਂਦਾ,
हाँ, ओकरे में पटेलियै।
ਜੀ ਚ ਜ਼ਿਆਦੇ ਪਾਣੀ ਲਾਇਆ ਤੂੰ।
हाँ, ओकरे में पटेलियै।
ਹਜੇ ਇਹਨੇ ਜਾਨੂ ਬਹੁਤ ਵੱਡਾ ਹੋ ਜਾਣਾ ਮੰਗੂ ਜਾਨੂ ਤਾਂ। ਹਜੇ ਤਾਂ ਬੇਲ ਪੂਰੀ ਹਰੀ ਖੜੀ ਆ, ਨਾਲੇ ਹਜੇ ਆਪਾਂ ਕਿੰਨੇ ਦਿਨ ਵੱਢਣੀ ਵੀ ਨਹੀਂ ਬੇਲ।
हाँ, जल जल रे कल खाना।
ਹਾਂ ਉਹੀ ਕਹਿੰਦਾ, ਕੱਲ ਤਾਂ ਗਿਆ ਸੀ ਮੈਂ, ਪੂਰਾ ਵੱਡਾ ਸਾਈਜ਼ ਹੋ ਗਿਆ।
हाँ, ओकरा में पाछू पाँच भरा लगा के
ਆ ਲੈ ਆ ਦੇਖ ਲੈ ਕਿੱਡਾ ਪੂਰਾ ਵੱਡੇ ਵੱਡੇ ਆਲੂ ਹੋ ਗਏ। ਟੋਕਰਾ ਲੈ ਆਓ, ਟੋਕਰਾ, ਟੋਕਰੇ ਹੀ ਲੈ ਆਓ, ਟੋਕਰੇ ਦੇ ਵਿੱਚ ਹੀ ਰੱਖ ਕੇ ਪਾਣੀ ਮਾਰ ਦਿੰਦੇ ਆ ਮੈਂ ਤਾਂ ਕਹਿੰਦਾ।
एखन साइज बड़ा। हाँ, वो ठीक है।
ਲਾਲ ਦੀ ਵੀ ਵੱਢ ਕੇ ਆਪਾਂ ਨੂੰ ਤਾਂ ਬੀਜ ਰੱਖਣ ਦੇ ਵਿੱਚ ਆਪਾਂ ਨੂੰ ਤਾਂ ਬਾਹਲਾ ਵੱਡਾ ਵੀ ਨਹੀਂ ਨਾ ਚਾਹੀਦਾ, ਫਿਰ ਬੀਜ ਦੇ ਵਿੱਚੋਂ ਸਾਰਾ ਨਿਕਲ ਜਾਣਾ।
राशन में जेतै। जितना बड़का भेलै सब राशन में जेतै।
ਹੂੰ
सबके सब करवा सब एकदम देखो पंखा है।
है
ਆ ਲਾਲ ਦੇਖ ਲੈ ਕਿੱਡਾ ਕਿੱਡਾ ਹੋ ਗਿਆ।
वोट वाला हो हेता हेता वोट वाला नहीं भाई।
ये आलू हिलावा।
पसी मारना पसी मारना।
ਹਾਂ, ਟੋਕਰਾ ਹਿਲਾ ਦਿਓ ਬਸ, ਟੋਕਰਾ ਹਿਲਾਉਣ ਨਾਲ ਹੀ ਸਾਰੀ ਮਿੱਟੀ ਲਹਿ ਜਾਣੀ ਹੈ ਮੈਨੂੰ ਤਾਂ ਲੱਗਦਾ। ਬਾਹਲਾ ਉਹ ਕੁਝ ਕਰਨਾ ਹੀ ਨਹੀਂ ਪੈਣਾ। ਹੋਰ ਹੈ ਨਹੀਂ ਟੋਕਰੇ?
हो तो लगो मारे धोने का फोन नंबर नहीं ये का ही क्या था गला वाला सुनी।
आलू बड़ी बढ़िया लड़का।
नहीं नहीं बकरा मरन ढेर हुआ छै नहीं।
राम राम।
अब ही कर भेलो भेले सब भेले।
ਬਹੁਤ ਵਧੀਆ ਸਾਈਜ਼ ਬਣਿਆ, ਨਾਲੇ ਆਪਾਂ ਕੋਈ ਬਾਹਲੀਆਂ ਸਪਰੇਹਾਂ ਨਹੀਂ ਕਰੀਆਂ, ਸਾਦੀਆਂ ਸਪਰੇਹਾਂ, ਤਿੰਨ ਸਪਰੇਹਾਂ ਨਾਲ ਚਾਰਾਂ ਨਾਲ ਹੋ ਗਿਆ। ਉਹ ਰੇ ਠੇਕੇਦਾਰ ਲੈ ਆਇਆ ਟੋਕਰਾ। ਇਹਨੂੰ ਐਂ ਕਰੋ, ਕਿਤੇ ਕੋਈ ਹੈ ਨਹੀਂ ਆਪਣੇ ਕੋਲ ਭਾਂਡਾ ਵੀ ਉਹ ਚ ਪਾ ਕੇ ਰੱਖ ਦਿੰਦੇ ਉੱਥੇ, ਜਾਂ ਬੋਰੀ ਬੋਰੀ ਹੈ ਨਹੀਂ ਸਾਫ,
पल्ली के पास दिया दिया पल्ली से
वो
ਜਾਂ ਇਹਨੂੰ ਧੋ ਦੋ, ਆਹੀ ਧੋ ਦੋ ਜਿਹੜੀਆਂ ਲਿਆਂਦੀਆਂ ਆ, ਧੋ ਦੇ।
बड़ा बड़ा भेल तो बाल्टी बाल्टी बाल्टी
इसमें रहेगा नहीं।
बाप ला
पानी नीचे चला जाए ना, ये टोकरा नहीं जाएगा।
यही तीनों खाली हो जाएगा फिर इसमें दे देंगे।
अच्छा, इनमें नहीं जाए।
ਆਹ ਤਾਂ ਚੌਲਾਂ ਵਾਲਾ
नहीं जाएगा मट्टी नहीं तो मट्टी रह जाएगा उसमें।
ਬਸ ਆਪਣਾ ਦੋ ਦਿਨ ਬ- ਤਿੰਨ ਦਿਨ ਆਪਣਾ ਸਰ ਜਾਣਾ, ਹੁਣ ਵਧੀਆ ਨਿਕਲ ਜਾਣੇ।
हाँ हाँ
ਸਾਈਜ਼ ਦਾ ਦੇਖ ਲਓ ਵੀ ਐਡਾ ਵਧੀਆ ਸਾਈਜ਼ ਬਣ ਗਿਆ ਬਿਨਾਂ ਸਪਰੇਹਾਂ ਤੋਂ ਹੀ। ਕੀ ਆਪਾਂ ਕੀ ਕਰਿਆ, ਤੇਰਾਂ ਜ਼ੀਰੋ ਪੰਤਾਲੀ ਕਰੀ ਆ, ਠੀਕ ਨੀ, ਐਮ ਪੰਤਾਲੀ ਕਰੀ ਆ, ਐਂਟਰਾਕੋਲ ਕਰੀ ਆ ਤੇ ਯੂਰੀਏ ਦੀ ਸਪਰੇਅ ਕਰੀ ਆ, ਨੈਨੋ ਯੂਰੀਆ ਪਾਇਆ ਸੀ ਤੇ ਆਹ ਜਿੰਕ ਵਗੈਰਾ, ਉਹ ਤਾਂ ਚਲੋ ਬੂਟੇ ਦੀ ਤਾਕਤ ਨੂੰ ਹਨ।
गरम पानी मारने में टोकरा में खैया भी
ਤੇ ਆਲੂ ਦਾ ਸਾਈਜ਼ ਦੇਖ ਲਓ, ਆਹ ਦਸ ਨਵੰਬਰ ਨੂੰ ਨਾ ਦਸ ਜਨਵਰੀ ਨੂੰ ਤਿੰਨ ਮਹੀਨੇ ਨੱਬੇ ਦਿਨਾਂ ਦੇ ਹੋ ਜਾਣੇ ਆ ਪੂਰੇ।
चलो धरो ना इसमें।
ਬਹੁਤ ਸੋਹਣਾ ਸਾਈਜ਼ ਬਣਿਆ ਆਲੂ ਦਾ, ਪੱਟਣ ਨੂੰ ਸਾਰਾ ਆਲੂ ਪੱਟ ਸਕਦੇ ਆ ਇਹ। ਇਹ ਪੱਚੀ ਤੀਹ ਕਿੱਲੇ ਆਪਣੇ ਕੋਲ, ਸਾਰਾ ਆਲੂ ਤਿਆਰ ਖੜਾ ਰਿਹਾ ਪੱਟਣ ਨੂੰ।
टोकरा पर धर
ਦੇਖ ਲਓ ਸਾਈਜ਼,
आवे मिल तो मिल आवे
टोकरा मार पानी में रख
ओकरा हिलाबो ने तो टोकरा हिलाबो ने।
मार
टोकरा लेबो टोकरा लेबो सब।
ਬਹੁਤ ਸੋਹਣਾ ਸਾਈਜ਼ ਬਣਿਆ। ਇਹਦੀ ਬੇਲ ਜਿੱਦਣ ਬੱਤ ਆ ਗਿਆ ਮਤਲਬ ਉਦਣ ਵੱਢਦੀ ਏ ਬੇਲ ਬਸ।
हाँ जी आइए तो दो तीन दिन निकल गया आज होगा राम
ਹਾਂ, ਧੁੱਪ ਤਾਂ, ਹਾਂ ਧੁੱਪ ਤਾਂ ਨਿਕਲੀ ਆ ਹੁਣ ਤਾਂ, ਹੁਣ ਤਾਂ ਮੌਸਮ ਸਾਫ਼ ਹੀ ਆ।
ज्यादा गिल्ला भी नहीं आएगा
ਆਹੋ, ਖੱਤੇ ਬਾਹਲੇ ਗਿੱਲੇ ਵੀ ਨਹੀਂ ਰਹਿੰਦੇ ਜਿਹਦੇ ਤੁਸੀਂ ਆਲੂ ਪੱਟ ਕੇ ਲਿਆਏ ਹੋ। ਉਹ ਤਾਂ ਬੱਤ ਵੀ ਛੇਤ ਨਹੀਂ, ਉਹ
इतना गिल्ला भी नहीं आएगा।
पानी सर आया देखलिए ना, पानी के अपना मशीन निकल रहा ओकरे में बड़ा पानी छै नहीं।
ਬੱਤ ਛੇਤੀ ਆ ਜਾ। ਹਾਂ,
अरे वही रहा
ਅੱਛਾ, ਹਾਂ, ਕੱਲੀ ਖਾਲੀ ਖਾਲੀ ਚ।
हाँ
दो तीन दिन एकदम धूप का लगा ना
ਉਹ ਠੀਕ, ਜਿੱਥੇ ਆਪਣਾ ਸਪਰੇਅ ਕਰਿਆ ਵਾ।
मशीन मशीन लगले रहा।
ਹਾਂ ਹਾਂ ਹਾਂ,
पिला दे मिल।
ਇਹ ਪੱਚੀਸ ਵਾਲੇ ਨੂੰ ਤਾਂ ਨਾ ਪਾਣੀ ਛੋੜ ਕਰ
ਲਾਸਟ ਪਾਣੀ ਲਗਾ ਲਿਆ।
ਦੋ ਤਿੰਨ ਖੱਤੇ ਜਿਵੇਂ ਆ ਗਫਾਰ ਦੇ ਲਾਉਣਾ ਪੈਣਾ ਪੱਚੀ ਕਿੱਲਿਆਂ ਨੂੰ, ਇੱਧਰ ਗਫਾਰ ਭਿੰਡੀ ਵਾਲੇ, ਤੇ ਇੱਕ ਉਧਰ ਉਹ ਪੰਮੇ ਚਾਚੇ ਵਾਲੇ ਲੱਗੂਗਾ, ਤੇ ਜੋਤ ਵਾਲਾ ਹੋ ਗਿਆ, ਤੇ ਇੱਕ ਕਿੱਲਾ ਹੋ ਗਿਆ ਆਪਣਾ ਅੰਬ ਵਾਲਾ, ਤੇ ਨਹਿਰ ਤੇ ਹੋ ਗਿਆ ਜਿਹੜਾ ਆਪਾਂ ਛੋਟਾ ਆਲੂ ਆ। ਬਸ ਉਨਿਆਂ ਕੁ ਨੂੰ ਪਾਣੀ ਲਾਉਣਾ ਪਊ ਆਪਾਂ ਨੂੰ।
हमरो भी सब लाइन लगावा लगती।
ਹਾਂ, ਤੇਰੇ ਉਹ ਬਾਅਦ ਵਾਲਿਆਂ 'ਚ ਤਾਂ ਲੋੜ ਪਊ ਬਣਾਉਣ ਨੂੰ।
कंपनी वाला में।
ਹਾਂ, ਕੰਪਨੀ ਵਾਲੇ ਦੇ, ਬਾਕੀ ਹੋਰ ਕਿਸੇ 'ਚ ਨਹੀਂ ਲੋੜ ਪੈਣੀ। ਆਫਿਸ ਨੂੰ ਆਪਾਂ ਆਪਣੇ ਕਮਰੇ ਨੂੰ, ਇਹਨੂੰ ਦਫ਼ਤਰ ਨੂੰ ਬਣਾਤਾ ਪਾਠੀਆਂ ਦੇ ਲਈ, ਪਾਠੀ ਪੈ ਜਾਣਗੇ ਇੱਧਰ, ਤੇ ਬਸ ਬਾਕੀ ਸਾਰਾ ਹੁਣ ਕੰਮ ਕਰ ਲਊ।